ਅਸੀਂ 78 mobile phonerecovery ਕੀਤੇ ਸੀ ਤੇ ਉਹਨਾਂ ਵਿੱਚੋਂ ਅਸੀਂ 72 ਦੇ ਰਹੇ ਹਾਂ, 8 ਆਲਰੇਡੀ ਦੇ ਚੁੱਕੇ ਅਸੀਂ।
ਤਾਂ ਮੈਡਮ, ਕਿੰਨੀਆਂ ਕੰਪਲੇਨਾਂ ਟੋਟਲ ਇਸ ਮੋਬਾਈਲ ਫੋਨਾਂ ਦੀਆਂ ਆਈਆਂ ਹੋਈਆਂ ਨੇ ਜੀ?
ਕੰਪਲੇਂਟਸ ਤੇ ਆਉਂਦੀਆਂ ਰਹਿੰਦੀਆਂ ਡੇ ਟੂ ਡੇ, ਬਟ ਇਹ ਵਾਲੀ ਕੰਪਲੇਂਟਸ ਆਪਾਂ 2 ਮੰਥ ਵਿੱਚ ਰਿਕਵਰ ਕੀਤੇ ਆ 78।
ਤਾਂ ਮੈਡਮ, ਲੱਗਦਾ ਨਹੀਂ ਕਿ ਪਹਿਲੀ ਵਾਰ ਅੱਜ ਮੀਡੀਆ ਦੇ ਸਾਹਮਣੇ ਇੰਨੇ ਮੋਬਾਈਲ ਫੋਨ ਦਿੱਤੇ ਜਾ ਰਹੇ ਨੇ ਜੀ?
ਹਾਂਜੀ।
ਤੇ ਕਿੰਨੇ ਕੁ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ?
I think 7, ਜਿੰਨੇ ਮੋਬਾਈਲਸ ਓਨੇ ਪਰਿਵਾਰਕ ਮੈਂਬਰ ਆਏ ਨੇ। ਕੁਛ ਨਹੀਂ ਹੈ।
ਤਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਪੁਲਿਸ ਵੱਲੋਂ?
ਵੈਰੀ ਗੁੱਡ ਐਪਰੀਸ਼ੀਏਟ, ਕਾਫੀ ਵਧੀਆ ਗੁੱਡ ਕੰਮ ਕੀਤਾ ਗਿਆ।
ਤਾਂ ਕਿੰਨੇ ਕੁ ਮੈਡਮ, ਕਿਹੜੇ ਕਿਹੜੇ ਮੋਬਾਈਲ ਆ ਜੀ ਇਹਦੇ ਵਿੱਚ?
ਇਹਦੇ ਵਿੱਚ ਸਾਰੇ ਮਾਡਲਸ ਨੇ, ਆਈਫੋਨ, ਵੀਵੋ, ਸੈਮਸੰਗ ਸਾਰੇ ਹੀ ਹੈਗੇ।
ਤਾਂ ਕਿਸ ਤਰ੍ਹਾਂ ਮੈਡਮ ਇਹਨਾਂ ਨੂੰ ਟਰੈਕਿੰਗ ਕੀਤੀ ਗਈ ਹੈ? ਕਿੰਨੇ ਮੋਬਾਈਲ ਚੋਰੀ ਦੇ ਨੇ, ਕਿੰਨੇ ਤੁਸੀਂ ਆਹ ਟਰੇਸ ਕੀਤੇ ਨੇ ਜੀ ਇਹਦੇ ਵਿੱਚ?
ਇਹਦੇ ਵਿੱਚ ਆਲਮੋਸਟ ਹੀ ਮਿਸਿੰਗ ਮੋਬਾਈਲ ਜ਼ਿਆਦਾ ਤਾਂ ਹੁੰਦੇ, ਕੁਝ ਸਟੋਲਨ ਵੀ ਹੈਗੇ ਨੇ ਮੋਬਾਈਲ। ਇਹ ਸਾਰੇ ਆਪਾਂ ਸਰਚ ਲਾ ਕੇ, EMI search ਲਾ ਕੇ ਕੀਤੇ ਹੋਏ ਨੇ।
ਇਕੱਲੇ ਅੰਮ੍ਰਿਤਸਰ ਤੋਂ ਮਿਲੇ ਨੇ ਬਾਹਰ ਕਿ ਬਾਹਰੋਂ ਵੀ ਮਿਲੇ ਨੇ?
ਨਹੀਂ, ਇਹ ਆਪਾਂ ਕੁਝ ਬਾਹਰ ਸਟੇਟ 'ਚ ਚਲੇ ਗਏ ਸੀ ਬਾਹਰੋਂ, ਉੱਥੋਂ ਵੀ ਰਿਕਵਰ ਕੀਤੇ।
ਕਿਹੜਾ ਮੋਬਾਈਲ ਫੋਨ ਜਿਹੜਾ ਬਾਹਰੋਂ ਮੰਗਵਾਇਆ ਗਿਆ ਇਹਨਾਂ ਦੇ ਵਿੱਚੋਂ?
ਇੱਕ ਐਪਲ ਦਾ ਫੋਨ ਆ, ਉਹ ਹਰਭਜਨ ਸਿੰਘ ਦਾ, Dubai ਤੋਂ ਮੰਗਾਇਆ ਗਿਆ।
ਤੇ ਮੈਡਮ, ਕੋਈ ਕਾਰਵਾਈ ਵੀ ਕੀਤੀ ਗਈ ਹੈ ਉਹਨਾਂ ਦੇ ਉੱਪਰ?
ਨਹੀਂ, ਇਹ ਮਿਸਿੰਗ ਫੋਨਸ ਨੇ ਆਲਮੋਸਟ। ਹਾਂਜੀ।
ਮੇਰਾ ਨਾਮ ਗਗਨਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੁਦਰਸ਼ਨ ਨਗਰ, ਸੋਫਟੀ ਰੋਡ।
ਤੇ ਮੋਬਾਈਲ ਤੁਹਾਡਾ ਕਿਹੜਾ ਤੇ ਕਿੱਥੇ ਗੁੰਮ ਹੋਇਆ ਸੀ?
ਮੇਰਾ ਮੋਬਾਈਲ ਹੈਗਾ 12 ਪ੍ਰੋ ਪਲੱਸ ਤੇ ਮੇਰਾ ਮੋਬਾਈਲ ਤੇਜ ਨਗਰ ਦੇ ਵਿੱਚ ਗੁੰਮ ਹੋਇਆ ਸੀਗਾ 6 ਜੁਲਾਈ ਨੂੰ।
ਅੱਛਾ ਜੀ।
ਮੈਂ ਪੁਲਿਸ ਵਾਲਿਆਂ ਦਾ ਬੜਾ ਧੰਨਵਾਦ ਆ ਕਿ ਉਹਨਾਂ ਨੇ ਪੂਰੀ ਆਪਣੀ ਟੀਮ ਨੇ ਸਪੋਰਟ ਦੇ ਨਾਲ ਮੈਨੂੰ ਇਹ ਰਿਜ਼ਲਟ ਮਿਲਿਆ।
ਕਿਹੜੇ ਥਾਣੇ ਤੁਸੀਂ ਕੰਪਲੇਨ ਲਿਖਾਈ ਸੀ?
ਸਾਂਝ ਕੇਂਦਰ, ਸਾਂਝ ਕੇਂਦਰ ਬੀ ਡਿਵੀਜ਼ਨ।
ਅੱਛਾ ਜੀ, ਤੇ ਕਿੰਨਾ ਸਮਾਂ ਹੋ ਚੁੱਕਾ ਮੋਬਾਈਲ ਗੁਆਚੇ ਨੂੰ?
ਵੱਧ ਤੋਂ ਵੱਧ ਡੇਢ ਕੁ ਮਹੀਨੇ ਤੱਕ ਮੈਨੂੰ ਰਿਜ਼ਲਟ ਮਿਲ ਗਿਆ, ਜੋ ਕਿ ਮੈਨੂੰ ਨਹੀਂ ਸੀ ਉਮੀਦ, ਬਟ ਫਿਰ ਵੀ ਕੱਲ੍ਹ ਜਦੋਂ ਫੋਨ ਆਇਆ ਤੇ ਬਹੁਤ ਵਧੀਆ ਲੱਗਾ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਕਹਿੰਦੇ ਆ ਕਿ ਪੁਲਿਸ ਕੁਛ ਨਹੀਂ ਕਰਦੀ, ਪੁਲਿਸ ਵਿਹਲੀ ਬੈਠੀ ਰਹਿੰਦੀ, ਪੁਲਿਸ ਨੇ ਆਹ ਕਰਕੇ ਵਿਖਾਇਆ ਜੀ। ਤੇ ਜੋ ਤੁਹਾਨੂੰ ਪਤਾ ਵਾ ਕਿ ਮਿਹਨਤ ਦੇ ਪੈਸੇ ਆ ਤੇ ਵਧੀਆ ਮਿਲਦਾ ਰਿਸਪੌਂਸ। ਜੋ ਮੈਂ ਸਾਰੇ ਟੀਮ ਦਾ ਧੰਨਵਾਦ ਕਰਦਾ, ਸਾਰੇ ਸਰ ਅਫਸਰਾਂ ਦਾ।
ਜਦੋਂ ਤੁਹਾਨੂੰ ਫੋਨ ਆਉਂਦਾ ਹੈ ਪੁਲਿਸ ਦਾ ਕਿ ਤੁਹਾਡਾ ਮੋਬਾਈਲ ਫੋਨ ਮਿਲ ਚੁੱਕਿਆ, ਤਾਂ ਕਿੱਦਾਂ ਦਾ ਰਿਐਕਸ਼ਨ ਹੁੰਦਾ ਤੁਹਾਡਾ?
ਰਿਐਕਸ਼ਨ ਤੇ ਤੁਸੀਂ ਪੁੱਛ ਨਹੀਂ ਸਕਦੇ, ਜਦੋਂ ਚੀਜ਼ ਮਿਲਦੀ ਆ ਤੁਹਾਨੂੰ ਵੀ ਪਤਾ ਕਿ ਕਿੱਦਾਂ ਵਧੀਆ ਲੱਗਦਾ।
ਤਾਂ ਕਿੰਨੇ ਕੁ ਦਾ ਨੁਕਸਾਨ ਹੋਇਆ ਸੀ ਜਦੋਂ ਮੋਬਾਈਲ ਫੋਨ ਲੈ ਗਏ?
ਨੁਕਸਾਨ ਮੇਰਾ ਹੈਗਾ ਸੀ ਕੋਈ 35,000 ਦਾ ਸੀਗਾ।
ਹਾਂਜੀ, 35,000 ਦਾ ਮੋਬਾਈਲ ਫੋਨ ਆ।
35,000 ਦਾ ਫੋਨ ਸੀਗਾ।
ਅੱਛਾ ਜੀ।
ਹਾਂਜੀ, ਤੇ ਹੁਣ ਜਦੋਂ ਮਿਲਿਆ ਵਾ ਤੇ ਮੈਂ ਕਹਿੰਦਾ ਬਹੁਤ ਹੀ ਖੁਸ਼ੀ ਹੁੰਦੀ ਆ।
ਤੇ ਕੀ ਕਦੀ ਤੁਸੀਂ ਇਸ ਤਰ੍ਹਾਂ ਮੋਬਾਈਲ ਫੋਨ ਵੇਖੇ ਜਿਸ ਤਰ੍ਹਾਂ 78 mobile phone police ਦੇ ਵੱਲੋਂ ਟਰੇਸ ਕੀਤੇ ਨੇ?
ਮੈਂ ਕਹਿੰਦਾ ਇੰਨੇ ਫੋਨ ਵੀ ਨਹੀਂ ਵੇਖੇ ਤੇ ਇੰਨੇ ਬੰਦੇ ਵੀ ਨਹੀਂ ਵੇਖੇ ਜਿਨ੍ਹਾਂ ਨੇ ਆ ਸੱਦਿਆ ਵਾ ਕਿ ਇਕੱਲੇ ਇਕੱਲੇ ਬੰਦੇ ਨੂੰ ਹੈਂਡਓਵਰ ਕਰ ਰਹੇ ਆ। ਬਹੁਤ ਵਧੀਆ ਕਮਿਸ਼ਨਰ ਸਾਹਿਬ ਦਾ, ਟੀਮ ਦਾ ਬਹੁਤ ਵਧੀਆ ਧੰਨਵਾਦ ਕਰਨਾ ਚਾਹੁੰਦਾ ਆਪਣੀ ਪੰਜਾਬ ਸਰਕਾਰ ਦਾ ਕਿ ਹਾਂ ਵਧੀਆ ਸ਼ਲਾਘਾ ਇਹਨਾਂ ਨੇ ਸਟੈਪ ਚੁੱਕਿਆ ਵਾ ਕਿ ਹਾਂ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਅਗਾਂਹ ਵਧਾ ਸਕਦੇ ਹਾਂ ਜੀ। ਮੈਂ ਕਹਿੰਦਾ ਸਾਰੀ ਟੀਮ ਦਾ ਇੱਕ ਵਾਰੀ ਫੇਰ thank you commissioner ਸਾਹਿਬ ਦਾ।
ਮੇਰਾ ਨਾਮ ਹਰਭਜਨ ਸਿੰਘ ਮੋਂਗਾ ਹੈ ਜੀ, ਮਜੀਠਾ ਰੋਡ ਰਿਸ਼ੀ ਵਿਹਾਰ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਕਿਹੜਾ ਤੁਹਾਡਾ ਮੋਬਾਈਲ ਫੋਨ ਆ ਤੇ ਕਦੋਂ ਗੁੰਮ ਹੋਇਆ ਸੀ?
ਆਈਫੋਨ 13 ਮੇਰਾ ਮੋਬਾਈਲ ਫੋਨ ਹੈ, ਜੋ ਕਿ ਪਿਛਲੇ 25 ਤਰੀਕ ਨੂੰ ਗੁੰਮ ਹੋਇਆ ਸੀ ਜੀ।
ਕਿਹੜੇ ਥਾਣੇ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ?
ਸਰ, ਮਜੀਠਾ ਰੋਡ ਥਾਣੇ ਮੈਂ ਸ਼ਿਕਾਇਤ ਕੀਤੀ ਸੀ, ਬਟ ਉੱਥੋਂ ਮੈਨੂੰ ਕੋਈ ਜਵਾਬ ਨਹੀਂ ਆਇਆ ਸੀ ਤੇ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਸੀ ਤੇ ਕਮਿਸ਼ਨਰ ਸਾਹਿਬ ਨੇ ਮੇਰੀ ਕੰਪਲੇਂਟ ਅੱਗੇ ਰਾਜਵੀਰ ਮੈਡਮ ਨੂੰ ਫਾਰਵਰਡ ਕੀਤੀ ਸੀ। ਰਾਜਵੀਰ ਮੈਡਮ ਨੇ ਐਫਰਟ ਕਰਕੇ ਤੇ ਉਹਦੀ ਚੋਂ ਉਹਨੇ ਆਪਣਾ ਸਿਮ ਇਨਸਰਟ ਕੀਤਾ ਸੀ 1.5 ਮਿੰਟ ਵਾਸਤੇ। ਯੋਗੇਸ਼ ਸਰ ਨੇ ਦੇਖਿਆ, ਟਰਾਈ ਕੀਤਾ ਤੇ ਉਹਦੇ 'ਚ ਪਤਾ ਲੱਗਿਆ ਕਿ ਫਲਾਣਾ ਸਿਮ ਇਨਸਰਟ ਹੋਇਆ ਵੇ। ਫਿਰ ਉਹਦੇ ਬਾਅਦ ਉਹਨਾਂ ਨੇ ਉਹ ਸਿਮ ਦੀ ਕਾਲ ਡਿਟੇਲਾਂ ਕਢਾਈਆਂ। ਕਾਲ ਡਿਟੇਲਾਂ ਕਢਾਉਣ ਤੇ ਬਾਅਦ ਉਹਨਾਂ ਨੇ ਉਸ ਬੰਦੇ ਨਾਲ ਕੰਟੈਕਟ ਕੀਤਾ। ਉਹ ਬੰਦੇ ਨੂੰ ਥੋੜ੍ਹਾ ਜਿਹਾ ਸਮਝਾਇਆ ਗਿਆ ਜਾਂ ਡਰਾਇਆ ਗਿਆ, ਉਹ ਮੈਡਮ ਵੱਲੋਂ ਕੀਤਾ ਗਿਆ ਤੇ ਐਂਡ ਵਿੱਚ ਉਹ ਬੰਦੇ ਨੇ ਸਾਨੂੰ ਫੋਨ ਸਾਡਾ Dubai 'ਚ ਸਾਡੇ ਨੋਨ ਨੂੰ ਹੈਂਡਓਵਰ ਕਰ ਦਿੱਤਾ।
ਤੇ ਕੀ ਤੁਸੀਂ ਉਹਨਾਂ ਨੂੰ ਪੁੱਛਿਆ ਨਾ ਕਿ ਅੰਮ੍ਰਿਤਸਰ ਤੋਂ Dubai ਕਿਸ ਤਰ੍ਹਾਂ ਫੋਨ ਚਲਾ?
ਉਹ ਕਹਿੰਦਾ ਕਿ ਮੈਂ 15,000 ਰੁਪਏ 'ਚ ਫੋਨ ਖਰੀਦਿਆ ਸੀ ਚੋਰ ਬਾਜ਼ਾਰ ਤੋਂ, ਰੇਲਵੇ ਸਟੇਸ਼ਨ ਦੇ ਕੋਲੋਂ, ਬਟ ਉਹਨੇ ਕਿਸੇ ਦੁਕਾਨਦਾਰ ਦਾ ਨਾਂ ਨਹੀਂ ਲਿਆ। ਯੋਗੇਸ਼ ਸਰ ਨੇ ਕੋਸ਼ਿਸ਼ ਕੀਤੀ ਕਿ ਤੂੰ ਦੁਕਾਨਦਾਰ ਦਾ ਨਾਂ ਦੱਸ।
ਕੀ ਜਦੋਂ ਤੁਹਾਡਾ ਮੋਬਾਈਲ ਫੋਨ ਗਵਾਚਾ ਸੀ, ਕੀ ਤੁਹਾਨੂੰ ਉਮੀਦ ਸੀ ਕਿ ਮੇਰਾ ਮੋਬਾਈਲ ਫੋਨ ਵਾਪਸ ਮਿਲੇਗਾ?
ਨਾਮੁਮਕਿਨ ਕਾ ਮੁਮਕਿਨ ਕੀਤਾ ਕਮਿਸ਼ਨਰ ਸਾਹਿਬ ਨੇ ਤੇ ਰਾਜਵੀਰ ਮੈਡਮ ਨੇ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਦਾ ਮੋਬਾਈਲ ਫੋਨ ਸੀ ਤੁਹਾਡਾ?
ਅੱਜ ਦੀ ਤਰੀਕ 'ਚ ਅਗਰ ਅਸੀਂ ਕਹਿ ਲਈਏ ਕਿ ਆਈਫੋਨ 13 60,000 ਦਾ ਫੋਨ ਹੈਗਾ ਜੀ।
ਲੱਗਦਾ ਕਿ 60,000 ਦਾ ਨੁਕਸਾਨ ਜਿਹੜਾ ਹੋਇਆ ਸੀ, ਉਹ ਵਾਪਸ ਆ ਗਿਆ?
ਸਰ, ਨੁਕਸਾਨ ਇੱਕ ਅਲੱਗ ਚੀਜ਼ ਹੁੰਦੀ ਹੈ। ਨੁਕਸਾਨ ਤੇ ਚਲੋ ਬਰਦਾਸ਼ਤ ਹੋ ਜਾਂਦਾ ਹੈ, ਲੇਕਿਨ ਉਹਦੀ ਜਿਹੜੇ ਡਾਕੂਮੈਂਟਸ, ਜ਼ਰੂਰੀ ਡਾਕੂਮੈਂਟਸ ਹੁੰਦੇ ਨੇ, ਉਹ ਸਾਨੂੰ ਮਿਲ ਗਏ।
ਤੇ ਜੇਕਰ ਅਸੀਂ ਗੱਲ ਕਰੀਏ, ਵਾਪਸ ਆ ਗਿਆ ਸਾਰਾ ਕੁਝ ਫੋਨ ਦੇ ਵਿੱਚ?
ਹਾਂਜੀ, ਸਭ ਕੁਝ ਡਾਟਾ ਫੋਨ ਵਿੱਚ ਹੈਗਾ। ਜਿਸ ਬੰਦੇ ਨੇ ਫੋਨ ਲਿਆ ਸੀ, ਉਹ ਬੰਦੇ ਨੇ ਕਿਹਾ ਕਿ ਅਸੀਂ ਇਹਦੇ 'ਚ ਕੋਈ ਛੇੜਛਾੜ ਨਹੀਂ ਕੀਤੀ। ਜੇ ਮੈਂ ਛੇੜਛਾੜ ਕੀਤੀ ਹੁੰਦੀ ਤੇ ਮੈਂ ਤੁਹਾਨੂੰ ਫੋਨ ਵਾਪਸ ਨਹੀਂ ਕਰਨਾ ਸੀ।
ਜੇਕਰ ਅਸੀਂ ਅੱਜ ਗੱਲ ਕਰੀਏ, ਤੁਹਾਡੇ ਮੋਬਾਈਲ ਫੋਨ ਦੇ ਨਾਲ ਹੋਰ ਵੀ ਬਹੁਤ ਸਾਰੇ ਪਰਿਵਾਰਕ ਮੈਂਬਰ ਨੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਮੋਬਾਈਲ ਫੋਨ ਵਾਪਸ ਦਿੱਤੇ ਗਏ ਨੇ।
ਹਾਂਜੀ, ਸਾਰਿਆਂ ਵਾਸਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਤੇ ਕੀ ਕਦੀ ਤੁਸੀਂ ਸੋਚਿਆ ਕਿ ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮੋਬਾਈਲ ਫੋਨ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਉਹਨਾਂ ਦੇ ਵੱਲੋਂ ਦਿੱਤੇ ਜਾਣਗੇ?
ਦੇਖੋ ਸਰ, ਪਹਿਲੀ ਗੱਲ ਤੇ ਸਾਨੂੰ ਕਦੀ ਇਸ ਤਰ੍ਹਾਂ ਦਾ ਕੋਈ ਮੌਕਾ ਨਹੀਂ ਆਇਆ, ਬਟ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਕਮਿਸ਼ਨਰ ਸਾਹਿਬ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਜਵੀਰ ਮੈਡਮ ਦਾ, ਯੋਗੇਸ਼ ਸਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।